ਹਾਏ ਹਾਏ, ਇਹ ਕਿੱਧਰ ਆ ਗਿਆ ਵਾ? ਜੋਬਨ ਨਾਲ ਗੱਲ ਕਰਦੀ ਆ। ਜੋਬਨ।
ਬਾਹਰ ਕੌਣ ਆਇਆ?
ਗੌਰਵ ਆਇਆ ਬਾਹਰ। ਇਹ ਕਿੱਧਰ ਆ ਗਿਆ ਸਿਖਰ ਦੁਪਹਿਰੇ?
ਕੋਈ ਗੱਲ ਨਹੀਂ, ਆ ਗਿਆ ਤੇ ਫਿਰ ਕਿਹੜੀ ਗੱਲ ਆ? ਮਾਤਾ ਏਸੀ ਬਿਠਾਈ ਨਾ।
ਆਹੋ।
ਚੱਜ ਨਾਲ ਗੱਲ ਕਰੀ
ਹਾਂ ਹਾਂ, ਲੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬਹਿ ਜਾ।
ਅੰਦਰ ਹੀ ਆ ਜਾ ਬੀਜੀ, ਏਸੀ ਵਾਲੇ ਕਮਰੇ 'ਚ ਹੀ ਆ, ਮੈਂ ਪਾਣੀ ਲਿਆਉਣੀ ਆ, ਚੱਲ।
ਕੋਈ ਲੈ ਜਾ ਚੱਪਲਾਂ ਅੰਦਰ ਹੀ।
ਕੋਈ ਨਹੀਂ, ਕੋਈ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਪਤਾ ਹੈ ਜੀ।
ਹਾਂਜੀ, ਹਾਂਜੀ।
ਲੈ ਲੈ ਕੁਰਸੀ ਲੈ ਲੈ।
ਕੋਈ ਨੀ। ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੂੰ ਆਪਣੀ ਸੁਣਾ ਪੁੱਤ।
ਬਸ ਵਧੀਆ ਵਧੀਆ।
ਤੂੰ ਸੁਣਾ, ਠੀਕ ਹੈ ਡੈਡੀ ਤੇਰਾ?
ਹਾਂਜੀ ਹਾਂਜੀ ਮਾਮਾ ਜੀ।
ਮੰਮੀ ਵੀ ਠੀਕ ਆ?
ਸਭ ਠੀਕ ਠਾਕ।
ਲੈ ਪਾਣੀ।
ਦੁਪਹਿਰੇ ਗੇੜਾ ਮਾਰਿਆ, ਸੱਜਰੇ ਸੱਜਰੇ ਆ ਜਾਂਦਾ। ਹੋਰ ਸੁਣਾ, ਲਾਗੇ ਝੋਨੇ ਝਾਨੇ?
ਹਾਂਜੀ ਮਾਮਾ ਜੀ, ਤੁਸੀਂ ਦੱਸੋ।
ਬਾ ਵਧੀਆ।
ਲੱਗ ਗਏ ਆ?
ਹਾਂ ਹਾਂ, ਚੱਲਿਆ ਮੈਂ ਨੱਕਾ ਮੋੜਨ ਚੱਲਿਆ।
ਆਹੋ ਚੱਲ।
ਡੈਡੀ ਤੇਰਾ ਤੇ ਆਉਂਦਾ ਹੀ ਨਹੀਂ ਆ।
ਨਹੀਂ ਨਹੀਂ, ਆਉਣਗੇ ਉਹ ਵੀ।
ਆ ਜਾਣਗੇ, ਉਹ ਨੱਕਾ ਮੋੜ ਆ, ਵਾਰੀ ਆ, ਫੇਰ ਰਹਿ ਜਾਣਾ ਪਾਣੀ।
ਬਹਿ ਜਾਓ ਤੁਸੀਂ, ਮਾਰੋ ਗੱਪਾਂ।
ਆਹੋ, ਤੇ ਐਰਕਾ ਮੇਰਾ ਪੁੱਤ ਆਇਆ ਹੀ ਨਹੀਂ ਛੁੱਟੀਆਂ 'ਚ, ਛੁੱਟੀਆਂ ਸਾਰੀਆਂ ਲੰਘ ਗਈਆਂ ਵਾ। ਹੈਂ?
ਉਹ ਬਸ ਗਰਮੀ ਬੜੀ, ਫਿਰ ਘਰੋਂ ਨਿਕਲਿਆ ਨਹੀਂ ਜਾਂਦਾ, ਤੁਹਾਨੂੰ ਪਤਾ ਝੋਨੇ ਲੱਗਣ ਡੇ ਸੀ।
ਅੱਛਾ।
ਵੇਹਲ ਨਹੀਂ ਹੈਗਾ 2 ਮਿੰਟ ਦਾ ਵੀ।
ਆਹੋ, ਇਹ ਤਾਂ ਗੱਲ ਹੈਗੀ ਆ। ਤੇ ਰਾਜਵੀਰ ਸਗੋਂ ਯਾਦ ਕਰਦਾ ਸੀ ਵੀ ਐਰਕਾ ਗੌਰਵ ਵੀਰ ਜੀ ਆਇਆ ਨਹੀਂ, ਤੇ ਮੈਂ ਕਿਹਾ ਚੱਲ 4 ਦਿਨ ਰਹਿ ਜਾਂਦਾ, ਹਨਾ ਬੀਜੀ?
ਕਿੱਥੇ ਰਾਜਵੀਰ?
ਵਾਹਵਾ ਰੌਣਕ ਹੈ।
ਕੋਈ ਨੀ, ਉਹ ਰੱਖ ਲੈਂਦੇ ਆ।
ਰਾਜਵੀਰ ਅੰਦਰ ਆ।
ਨਹੀਂ ਨਹੀਂ, ਰਹਿਣਾ ਨਹੀਂ ਹੈ।
ਹੈਂ?
ਮੈਂ ਤਾਂ ਸਾਤ ਦੇਣ ਹੀ ਆਇਆ ਸੀ।
ਸਾਥ ਦੇਣ ਹੀ ਕਿਉਂ? ਐਡਾ ਵੀ ਕਿਹੜਾ ਜ਼ਰੂਰੀ ਕੰਮ ਪੈ ਗਿਆ ਜਿਹੜਾ ਤੂੰ ਸਾਥ ਦੇਣ ਆ ਗਿਆ?
ਉਹ ਮੰਮੀ ਨੇ ਭੇਜਿਆ ਸੀ।
ਕਿੱਧਰ?
ਨਾਨੀ ਵੱਲ ਹੀ ਵੀ।
ਨਾਨੀ ਵੱਲ ਕੰਮ ਆ ਕੋਈ?
ਨਹੀਂ ਨਹੀਂ, ਉਹ ਕਹਿੰਦੇ ਮਿਲਣ ਨੂੰ ਬੜਾ ਜੀ ਕਰਦਾ ਵਾ ਨਾਨੀ ਨੂੰ, ਤੇ ਤੂੰ ਲੈ ਆ, 2-4 ਦਿਨ ਸਾਡੇ ਕੋਲ ਰਹਿ ਜਾਣਗੇ।
2-4 ਦਿਨ? ਇੰਨੀ ਗਰਮੀ ਪੈਣ ਡਈ ਆ, ਆ ਬੀਜੀ ਕਦੇ ਇੱਧਰ ਤੇ ਕਦੀ ਉੱਧਰ, ਉਦਣ ਦੀ ਅੱਧ ਮੋਈ ਜੀ ਹੋਈ ਆ, ਤੇ ਉਹ ਸੁੱਖ ਆ ਪੇਕੇ ਚਲ ਗਈ ਆ, ਤੇ ਮੈਂ ਤੇ ਨਹੀਂ ਹੁਣ ਪੁੱਤ ਕਿਤੇ ਜਾਣ ਦੇਣੀ ਇਹੋ ਜਿਹੀ ਗਰਮੀ 'ਚ।
ਮਾਮੀ ਗਏ ਆ ਨਾ, ਤਾਂ ਤੇ ਮੰਮੀ ਨੇ ਕਿਹਾ ਵਾ ਵੀ ਤੂੰ ਇੱਥੇ ਲੈ ਆ, ਨਾਲੇ ਹੁਣ ਅਸੀਂ ਏਸੀ ਲਵਾਇਆ ਵਾ।
ਮੰਮੀ ਨੂੰ ਲੈ ਆਉਣਾ ਨਾਲ।
ਆਹੋ, ਆ ਵੇਖ ਮਾਲਸ਼ ਕਰ ਕਰਕੇ ਮੈਂ ਕਿੱਦਾਂ ਜਾਨ ਪਾਈ ਸਰੀਰ 'ਚ, ਕਿਤੇ ਹੋਰ ਤਰ੍ਹਾਂ ਦੀ ਹੋਈ ਸੀ ਬੀਜੀ, ਵੇਖ ਤੇਲ ਝੱਸਿਆ ਕਿਤੇ ਪੁੜਪੜੀਆਂ 'ਚ, ਤੇ ਮੈਂ ਤੇ ਏਸੀ 'ਚ ਨਿਕਲਣ ਨਹੀਂ ਦਿੰਦੀ, ਮੈਨੂੰ ਕਿਤੇ ਦੁੱਪਰਾਰੀ ਨਹੀਂ ਆ ਪੁੱਤ ਨਾਨੀ ਤੁਹਾਡੀ।
ਉਹ ਨਹੀਂ ਨਹੀਂ, ਸਾਨੂੰ ਪਤਾ ਵਾ ਮਾਮੀ ਜੀ, ਉਹ ਤੇ ਉਦਾਂ ਮੰਮੀ ਕਹਿੰਦੇ ਸੀ।
ਨਹੀਂ ਚੱਲ, ਮੈਂ ਦਿਹਾੜੀ ਰਹਿ ਆਉਣੀ ਆ 2 ਦਿਨ।
ਹੋਰ ਕੀ ਆ।
ਉਹ ਨਹੀਂ ਬੀਜੀ, ਹੁਣ ਨਹੀਂ ਸਾਡਾ ਜੀ ਲੱਗਦਾ। ਅੱਗੇ ਤੁਸੀਂ ਸੁੱਖ ਵਾਲੇ 4 ਦਿਨ ਰਹਿ ਲਿਆ ਤੇ ਸਾਡਾ ਤੇ ਕਿਤੇ ਘਰ ਪਾਂ ਪਾਂ ਕਰਦਾ ਵਾ। ਮੇਰਾ ਤੇ ਘੜੀ ਟਾਈਮ ਪਾਸ ਨਹੀਂ ਤੇਰੇ ਤੋਂ ਬਗੈਰ।
ਨਹੀਂ, ਕੁੜੀ ਮਿਲੀ ਨੂੰ ਵਾਹਵਾ ਦਿਨ ਹੋ ਗਏ ਆ।
ਤੇ ਕੁੜੀ 4 ਦਿਨ ਆ ਜੇ, ਕੁੜੀ ਇੱਥੇ ਰਹਿ ਜੇ, ਮੈਂ ਕਿਹੜਾ ਮਨਾ ਕੀਤਾ ਵਾ? ਉਹ ਬੀਜੀ, ਮੈਂ ਤੇ ਨਹੀਂ ਜੇ ਜਾਣ ਦੇਣਾ, ਮੈਨੂੰ ਤਾਂ ਸੱਚੀ ਹੋਰ ਤਰ੍ਹਾਂ ਹੁੰਦਾ, ਘਰ ਸੁੰਨ ਪੈ ਜਾਂਦੀ ਆ। ਤੁਹਾਨੂੰ ਵੀ ਪਤਾ ਵਾ, ਤੁਹਾਡੇ ਤੋਂ ਬਗੈਰ ਹੈ ਹੀ ਕੌਣ ਸਾਡਾ, ਰੁਣ ਝੁਣ ਕਰਦੇ ਰਹੀਦਾ ਵਾ।
ਆ ਜਾਊ ਮੈਂ ਚੌਥੇ ਕੁ ਦਿਨ ਨੂੰ।
ਉਹ ਨਹੀਂ, ਮੈਂ ਨਹੀਂ ਜਾਣ ਦੇਣੀ। ਆਹੋ, ਮੈਂ ਤੇ ਜੋਬਨ ਨਾਲ ਵੀ ਗੱਲ ਕਰਨੀ, ਆਹ ਗੱਲ ਗਲਤ ਆ।
ਉਹ ਨਹੀਂ ਨਹੀਂ ਮਾਮੀ ਜੀ, ਅਸੀਂ ਕਿਹੜਾ ਪੱਕੇ ਲੈ ਜਾਣਾ ਵਾ, ਤੁਹਾਡੇ ਕੋਲ ਹੀ ਰਹਿੰਦੇ ਆ।
ਤੇ ਪੱਕਿਆਂ ਪੁੱਤ ਮੈਂ ਜਾਣ ਵੀ ਨਹੀਂ ਦੇਣੀ, ਮੈਂ ਜਾਣ ਦੇਣੀ ਆ?
ਉਹ ਤੇ ਮੈਂ ਕਹਿਣ ਡਿਆ ਵਾਂ ਵੀ ਇੱਕ ਦੋ ਦਿਨ ਚਲੋ ਰਹਿ ਆਉਣਗੇ, ਫਿਰ ਕੀ ਆ।
ਕਿਤੇ ਸਾਡੇ ਵਾਸਤੇ ਵਾਧੂ ਆ।
ਕਿਉਂ ਨਾਨੀ ਜੀ?
ਤੇਰੇ ਮਾਂ
ਮੇਰਾ ਜੀ ਕਰਦਾ ਜਾਣ ਨੂੰ ਕੁੜੀ ਨੂੰ ਮਿਲਣ ਨੂੰ।
ਲਓ, ਨਾਨੀ ਦਾ ਤੇ ਜੀ ਕਰਦਾ ਜਾਣ ਨੂੰ।
ਮੇਰਾ ਜੀ ਕਰਦਾ ਵਾ।
ਨਾਨੀ ਦਾ ਤੇ ਉਹ ਕਦੀ ਉੱਥੇ ਜਾਣ ਨੂੰ ਜੀ ਕਰਦਾ, ਕਦੀ ਉੱਥੇ ਜਾਣ ਨੂੰ ਜੀ ਕਰਦਾ, ਘਰ ਇਹੋ ਦੀ ਲੋੜ ਘਰ।
ਉਹ ਚਲੋ ਆ ਜਾਣਗੇ ਜਦੋਂ ਮਾਮੀ ਆਊਗੀ।
ਧੀਆਂ ਨੂੰ ਵੀ ਮਿਲਣ ਨੂੰ ਜੀ ਕਰਦਾ ਵਾ।
ਆ ਤੇਰੇ ਵਾਲੀ ਹੱਦ ਹੀ ਹੋਈ ਆ, ਤੂੰ ਤੇ ਨਿਆਣਿਆਂ ਵਾਂਗੂ ਜਿੱਦੇ ਪੈ ਗਈ ਆ ਵੀ ਮੈਂ ਗੌਰਵ ਦੇ ਨਾਲ ਹੀ ਮੋਟਰਸਾਈਕਲ ਤੇ ਬਹਿ ਕੇ ਜਾਣਾ ਵਾ। ਹੈ, ਮੈਂ ਤੁਹਾਡੇ ਫਾਇਦੇ ਵਾਸਤੇ ਨਹੀਂ ਕਹਿਣਾ। ਗਰਮੀ ਲੋਹੜਿਆਂ ਦੀ ਪੈਣ ਡਈ ਆ, ਕਿਤੇ ਮੂੰਹ ਕੱਢਣ ਨੂੰ ਤੇ ਬਾਹਰ ਜੀ ਨਹੀਂ ਕਰਨ ਡਿਆ। ਇੱਥੇ ਏਸੀ ਲੱਗਾ, ਗੁਰਬਾਣੀ ਲਾ ਦਿੰਨੇ ਆ।
ਉਹ ਮਾਮੀ ਜੀ, ਅਸੀਂ ਵੀ ਏਸੀ ਲਵਾ ਲਿਆ ਵਾ ਹੁਣ।
ਧੀਏ, ਜਿਹੜੀ ਧੀ ਨੂੰ ਮਿਲ ਕੇ ਠੰਡ ਪੈਣੀ, ਮੈਨੂੰ ਏਸੀਆਂ ਨਾਲ ਨਹੀਂ ਪੈਣੀ। ਹਾਂ ਹਾਂ।
ਅੱਛਾ, ਤੇ ਇਹਦਾ ਮਤਲਬ ਬੀਜੀ ਇਹ ਆ ਵੀ ਤੁਸੀਂ ਸਾਨੂੰ ਧੀਆਂ ਨਹੀਂ ਮੰਨਦੇ, ਸਾਨੂੰ ਬਗਾਨੀਆਂ ਹੀ ਮੰਨਦੇ ਜੇ। ਤੇ ਜੇ ਤੁਹਾਡਾ ਬਹੁਤਾ ਹੀ ਇੰਨਾ ਜੀ ਕਰਦਾ ਨਾ ਜਾਣ ਨੂੰ, ਕਿਸੇ ਦਿਨ ਜੋਬਨ ਨੂੰ ਆਨੀ ਆ ਵੀ ਗੱਡੀ 'ਚ ਬਾਲ ਤੇ ਬੀਜੀ ਨੂੰ ਘੁਮਾ ਲਿਆਈ, ਮਿਲ ਆਇਓ ਨਾਲੇ।
ਉੱਥੇ ਤੁਹਾਡੇ ਦਿਲਾਂ 'ਚ ਵਾ, ਅਸਲੀ ਧੀਆਂ ਤੁਸੀਂ ਹੁੰਦੀਆਂ ਸੀ, ਉਸ ਧੀ ਨੂੰ ਹੀ ਮਿਲਣਾ ਹੁੰਦਾ ਵਾ।
ਤੇ ਚਲੋ ਕੋਈ ਨੀ, ਮੁੰਡਾ ਆਇਆ ਵਾ, ਚਾਹ ਪਾਣੀ ਪੀਵੇ, ਰਾਤ ਰਵੇ ਜੀ ਸਦਕੇ।
ਹਾਂ,
ਤੇ ਪਰ ਅੱਜ ਤੇ ਨਹੀਂ ਮੈਂ ਜਾਣ ਦੇਣੀ, ਮੈਂ ਚਾਹ ਬਣਾਉਣ ਲੱਗੀ ਜੇ। ਤੇ
ਉਹ ਵੀ ਮੂੰਹ ਚੁੱਕ ਕੇ ਵੇਂਹਦੀ ਹੋਣੀ ਆ, ਪੁੱਤ ਗਿਆ ਲੈਣ ਮੰਮੀ ਨੂੰ। ਮੇਰੀਆਂ ਮਰਜ਼ੀਆਂ ਚੱਲਣਗੀਆਂ ਸਾਰੀਆਂ ਵੇਲੇ।
ਕੋਈ ਨਹੀਂ ਨਾਨੀ ਜੀ, ਫਿਰ ਜਿੱਦਾਂ ਕਹਿੰਦੇ ਆ ਤੁਸੀਂ ਉਦਾਂ ਹੀ ਕਰ ਲਓ, ਐਵੇਂ ਨਾ ਲੜਾਈ ਪਾਇਓ। ਮਾਮੀ ਦਾ ਸੁਭਾਅ ਦਾ ਤੁਹਾਨੂੰ ਪਤਾ ਹੀ ਆ। ਮੰਮੀ ਤੇ ਮੈਨੂੰ ਤਾਂ ਕਹਿੰਦੀ ਸੀ ਵੀ ਅਸੀਂ ਸੁੱਖ ਮਾਮੀ ਵੱਲ ਕਰਕੇ ਗਏ ਆ ਤੇ ਮੰਮੀ ਫੇਰ ਉੱਧਰ ਜਾ ਕੇ ਨੀਵੀਂ ਹੋਊਗੀ, ਤੇ ਚੁੱਪ ਕਰਕੇ ਮਾਤਾ ਨੂੰ ਇੱਥੇ ਲੈ ਆ।
ਹਾਂ,
ਅਸੀਂ ਤੇ ਸਲਾਹ ਕੀਤੀ ਵੀ ਚੱਲ ਜਿੰਨਾ ਤੱਕ ਸੁੱਖ ਮਾਮੀ ਨਹੀਂ ਆਉਂਦੀ ਸਾਡੇ ਕੋਲ ਰਹਿ ਲਓਗੇ ਤੁਸੀਂ, ਪਰ ਇਹ ਤੁਹਾਨੂੰ ਜਾਣ ਹੀ ਨਹੀਂ ਦਿੰਦੇ।
ਮੈਨੂੰ ਜਿੱਦਾਂ ਪੁੱਤ ਕੀ ਦੱਸਾਂ ਤੈਨੂੰ, ਇਹਨਾਂ ਮੈਨੂੰ ਮਿੱਠੀ ਜੇਲ੍ਹ ਚ ਪਾਇਆ ਵਾ। ਨਾ ਮੈਨੂੰ ਬਾਹਰ ਹੀ ਜਾਣ ਦਿੰਦੇ ਕਿਸੇ ਦੇ ਲਾਗੇ, ਤੇ ਅੰਦਰ ਹੀ ਬਸ ਏਸੀ ਥੱਲੇ ਅੰਦਰ ਹੀ ਕੀਲ ਕੇ ਜਿੱਦਾਂ ਸੱਪ ਨੂੰ ਪਟਾਰੀ ਚ ਪਾਇਆ, ਏਦਾਂ ਪਾਇਆ ਹੀ ਇਹਨਾਂ ਨੇ। ਮੈਂ ਬਾਹਰ ਵੀ ਨਹੀਂ ਨਿਕਲ ਸਕਦੀ, ਬੱਸ ਵੀ ਨਹੀਂ ਸਕਦੀ, ਜੂੜ ਮੇਰੇ ਲੱਤਾਂ ਨੂੰ ਪੈ ਜਾਣਾ, ਮੈਂ ਤਾਂ ਜੂੜੀ ਜਾਣਾ ਠੰਡ ਦੇ ਨਾਲ। ਵੇ ਪੁੱਤ, ਜਿਸ ਤਨ ਲੱਗੀਆਂ ਉਹ ਤਨ ਜਾਣੇ, ਕੌਣ ਜਾਣੇ ਪੀੜ ਪਰਾਈ।
ਉਹ ਨਾਨੀ ਜੀ, ਮੰਮੀ ਤੇ ਪਾਪਾ ਦੇ ਸਗੋਂ ਇੱਥੇ ਆਉਣ ਨੂੰ ਤਿਆਰ ਹੋਏ ਸੀ।
ਹੈ
ਉਹਨਾਂ ਨੂੰ ਇਹ ਸੀ ਵੀ ਤੁਸੀਂ ਸੁੱਖ ਮਾਮੀ ਆ ਜੇ। ਸੁੱਖ ਮਾਮੀ ਦੀ ਵੀ ਗਲਤੀ ਆ, ਉਹ ਸਾਨੂੰ ਇੱਕ ਵਾਰੀ ਫੋਨ ਕਰਦੇ ਸੀ, ਸਲਾਹ ਕਰਦੇ ਤੇ ਤੁਹਾਨੂੰ ਉਦੋਂ ਹੀ ਲੈ ਜਾਂਦੇ ਜਿੱਦਣ ਉਹਨਾਂ ਜਾਣਾ ਸੀ, ਤੇ ਉਹ ਤਾਂ ਇੱਥੇ ਆਉਣ ਨੂੰ ਤਿਆਰ ਹੋਏ ਸੀ।
ਪੁੱਤ
ਤੇ ਮੈਂ ਮਾਮੀ ਨੂੰ ਲਾਇਆ ਫੋਨ, ਉਹ ਕਹਿੰਦੇ ਮੈਂ ਤੇ ਆਈ ਆਪਣੇ ਪੇਕੇ।
ਹਾਂ, ਮੈਂ ਇੰਨੀ ਬੇੜੀ ਲੱਤ ਵੀ ਨਹੀਂ ਰੱਖ ਸਕਦੀ, ਸੁੱਖ ਘੱਟ ਨਹੀਂ ਇਹਦੇ ਨਾਲੋਂ।
ਤੇ ਫਿਰ ਮੰਮੀ
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਮੇਰੀ ਧੀ ਵਾੜ ਗਈ, ਭਾਵੇਂ ਮੈਨੂੰ ਕਿੱਦਾਂ ਵੀ, ਮੈਨੂੰ ਤਾਂ ਉਦੋਂ ਹੀ ਪਤਾ ਸੁੱਖ ਦਾ ਵੀ ਸੁੱਖ ਨੇ ਮੁੜਨਾ ਨਹੀਂ ਹੁਣ। ਹਾਂ,
ਨਹੀਂ, ਫਿਰ ਅਸੀਂ ਇਹ ਕਿਹਾ ਸੀ ਵੀ ਚੱਲ ਜਾ ਕੇ ਤੁਹਾਨੂੰ ਲੈ ਆਉਂਦੇ ਆ ਤੇ ਉਹਨਾਂ ਦਿਨ ਤੁਸੀਂ ਸਾਡੇ ਕੋਲ ਰਹਿ ਲਓ। ਹੁਣ ਮੰਮੀ ਨੇ ਇਦਾਂ ਕਿਹਾ ਸੀ, ਹੁਣ ਇਹ ਮੰਨਦੇ ਤੇ ਹੈ ਨਹੀਂ ਆ। ਜੇ ਅਸੀਂ ਜ਼ਿਆਦਾ ਕਵਾਂਗੇ ਤਾਂ ਫਿਰ ਮੰਮੀ ਨੂੰ ਬੁਰੇ ਬਣਨ ਵਾਲੀ ਗੱਲ ਆ।
ਤੂੰ ਮੰਮੀ ਨੂੰ ਜਾ ਕੇ ਦੱਸਦੀ ਵੀ ਏਸੀ ਵਾਲੇ ਕਮਰੇ 'ਚ ਉਹਨਾਂ ਜੂੜ ਦੇਣੀ ਉਹਨਾਂ ਨਹੀਂ, ਉੱਥੇ ਬੈਠੀ ਰਹਿੰਦੀ ਆ, ਬਾਹਰ ਵੀ ਨਹੀਂ ਨਿਕਲ ਦਿੰਦੇ।
ਮੈਂ ਗਲਤੀ ਕੀਤੀ, ਸਗੋਂ ਮੰਮੀ ਨਾਲ ਲੈ ਕੇ ਆਉਂਦਾ ਨਾ, ਉਹਨਾਂ ਜ਼ੋਰ ਜ਼ਾਰ ਪਾ ਕੇ ਤੁਹਾਨੂੰ ਲੈ ਵੀ ਜਾਣਾ ਸੀ ਨਾਲ।
ਹਾਂ ਹਾਂ,
ਮੇਰੀ ਇਹਨਾਂ ਕਿੱਥੇ ਸੁਣਨੀ ਆ।
ਮੈਨੂੰ ਬਾਹਰ ਵਿਖਾਲਦੇ ਨਹੀਂ, ਮੈਨੂੰ ਬਾਹਰ ਨਿਕਲਣ ਹੀ ਨਹੀਂ ਦਿੰਦੇ।
ਤੇ ਨਹੀਂ, ਤੁਸੀਂ ਬਾਹਰ ਨਿਕਲ ਕੇ ਵਿਆਹ ਕਰੋ, ਜ਼ਰੂਰੀ ਥੋੜੀ ਸਾਰਾ ਦਿਨ ਏਸੀ ਥੱਲੇ ਬੈਠੇ ਰਹਿਣਾ ਵਾ।
ਆਹ। ਬਹਿ ਜਾ, ਬਿਮਾਰ ਹੋਏਗੀ।
ਇਹਦੀ ਹਵਾ ਕਿਹੜੀ ਬਹੁਤ ਚੰਗੀ ਆ।
ਠੰਡ ਥੱਲੇ ਠੰਡ ਲਾਈ ਤੇ ਬਹਿ ਜਾ, ਬਿਮਾਰ ਹੋਏਗੀ ਧੁੱਪੇ। ਆਹ ਕੁਛ ਕਰਦੇ ਹੀ।
ਉਦਾਂ ਹੀ ਹੁਣ ਪਤਾ ਵਾ ਨਾ ਵੀ ਹੁਣ ਸੁੱਖ ਮਾਮੀ ਵੱਲ ਆ ਤੇ ਪੈਨਸ਼ਨ ਨਾ ਉਧਰ ਚੱਲ ਜੇ, ਤਾਂ ਮਿੱਠੇ ਪਿਆਰੇ ਹੋਏ ਆ ਤੁਹਾਡੇ ਨਾਲ।
ਜੋਬਨ ਆ, ਤੁਹਾਨੂੰ ਪੱਠਿਆਂ ਦੀ ਪਈ ਆ, ਉਧਰ ਹੋਰ ਹੀ ਚੰਨ ਚੜ ਗਿਆ ਵਾ।
ਤੇ ਪੱਠੇ ਸੁੱਕਣ ਦੇ ਧੁੱਪ 'ਚ, ਢੱਕੇ ਨਹੀਂ ਕਿਸੇ ਨੇ।
ਉਹ ਚੱਲ ਕੋਈ ਨਹੀਂ, ਢੱਕੇ ਜਾਣਗੇ, ਉਧਰ ਹੋਰ ਹੀ ਚੰਨ ਚੜ ਗਿਆ ਵਾ।
ਕੀ ਹੋਇਆ? ਕੀ ਹੋਇਆ?
ਹੋਣਾ ਕੀ ਆ, ਗੌਰਵ ਬੁੜੀ ਨੂੰ ਲੈਣ ਆਇਆ।
ਨਹੀਂ, ਬੀਜੀ ਨੂੰ ਲੈਣ ਆਇਆ ਕੀ ਕਰਨ?
ਅਹੇ ਜੀ ਗੌਰਵ ਕਹਿੰਦਾ ਮੰਮੀ ਨੂੰ ਮਿਲਣ ਨੂੰ ਜੀ ਕਰਦਾ।
ਤੇ ਮੰਮੀ ਨਾਲ ਆ ਜਾਂਦੀ, ਤੇ ਇਹੋ ਜੀ ਗਰਮੀ 'ਚ ਕਿੱਥੇ ਤੁਰੀ ਫਿਰੂ ਮੈਂ ਮੋਟਰਸਾਈਕਲ ਤੇ ਮੰਮੀ? ਉਹਦਾ ਦਿਮਾਗ ਖਰਾਬ ਹੋਇਆ ਕੁੜੀ ਦਾ।
ਇਹੋ ਗੱਲ ਤੇ ਮੈਂ ਆਖੀ ਆ ਵੀ ਚੱਲ ਜੇ ਬਹੁਤੀ ਗੱਲ ਆ ਤੇ ਜੋਬਨ ਨਾਲ ਗੱਡੀ ਤੇ ਕਿਸੇ ਦਿਨ ਲੈ ਜਾਊਗਾ ਤੇ ਮਲਾ ਲਿਆਊਗਾ।
ਨਹੀਂ, ਜਦੋਂ ਉੱਥੇ ਬਾਹਰ ਬਹਿੰਦੀ ਸੀ ਉਦੋਂ ਔਖੇ ਹੁੰਦੇ ਸੀ, ਹੁਣ ਜੇ ਏਸੀ 'ਚ ਬੈਠੀ ਆ ਤੇ ਹੁਣ ਲੈਣ ਆ ਗਿਆ।
ਤਾਂ ਵੀ ਨਹੀਂ ਚੰਗੀ ਲੱਗਦੀ।
ਹਾਂ, ਜਿੱਦਣ ਜੀ ਕਰੂਗਾ ਨਾ ਅਸੀਂ ਗੱਡੀ ਤੇ ਘੁਮਾ ਲਿਆਵਾਂਗੇ, ਬੀਜੀ ਨਹੀਂ ਜਾਣ ਦੇਣੀ।
ਤੁਹਾਨੂੰ ਕੀ ਪਤਾ ਵਾ, ਬੀਜੀ ਤੇ ਐ ਕਿਤੇ ਫੁੱਲੀ ਪਈ ਨਿਆਣਿਆਂ ਵਾਂਗੂ। ਮੈਂ ਜਾਣਾ, ਮੈਂ ਗੌਰਵ ਦੇ ਨਾਲ ਜਾਣਾ, ਦੱਸ।
ਕਿਉਂ?
ਸਿਆਣੀ ਬਿਆਣੀ ਹੈਗੀ, ਇਹੋ ਜਿਹੀ ਗਰਮੀ 'ਚ ਕਿਤੇ ਬਿਮਾਰ ਹੋ ਗਈ ਤੇ ਦੂਣਾ ਸਿਆਪਾ।
ਬੀਜੀ ਤਾਂ ਅਸੀਂ ਕਦੇ ਵੀ ਨਹੀਂ ਜਾਣ ਦਿੰਦੇ।
ਉਹੀ ਤੇ ਗੱਲ ਆ, 15 ਦਿਨ ਹੋ ਗਏ ਬੈਠੀ ਨੂੰ ਪੇਕੇ ਜਾ ਕੇ ਤੇ ਉਦੋਂ ਦੀ ਮੈਂ ਸਾਂਭਣ ਡਈ ਆ। ਹੁਣ 23 ਤਰੀਕ ਹੋ ਗਈ ਆ ਤੇ ਅਗਲੇ ਆਂਦੇ ਹੋਣੇ ਆ ਵੀ ਚੱਲ ਅਸੀਂ ਲੈ ਕੇ ਆਉਨੇ ਬੀਜੀ ਦੀ ਪੈਨਸ਼ਨ ਆਉਣ ਵਾਲੀ। ਨਹੀਂ, ਦਵਿੰਦਰ ਦੇ ਮੂੰਹ ਤੇ ਸਦਾਈ ਲਿਖਿਆ, ਦਵਿੰਦਰ ਤੇ ਕਦੀ ਵੀ ਨਹੀਂ ਜਾਣ ਦਿੰਦੀ। ਉਦੋਂ ਦੀਆਂ ਮਾਲਸ਼ਾਂ ਕਰ ਕਰ ਕਿਤੇ ਹੱਥ ਦੁਖਣ ਡਏ ਆ ਕਿਤੇ ਸਾਂਭ ਸਾਂਭ ਕੇ।
ਚੱਲ ਉਹਦੇ ਨਿਆਣਿਆਂ ਨੇ ਪਈਆਂ ਛੁੱਟੀਆਂ, ਜੇ ਉਹ ਗਈ ਆ ਨਾ ਤੇ ਕੋਈ ਗੱਲ ਨਹੀਂ, ਸਾਂਭਣ ਡਏ ਨਾ। ਤੂੰ ਅਗਲੇ ਨੂੰ ਕਹਿ ਵੀ ਭਾਈ ਨਹੀਂ ਜਾਣ ਦੇਣਾ, ਗਰਮੀ ਬੜੀ ਆ, ਅਸੀਂ ਨਹੀਂ ਜਾਣ ਦੇਣਾ ਬੀਜੀ ਨੂੰ। ਤੂੰ ਆਪਣੇ ਤਰੀਕੇ ਨਾਲ ਗੱਲ ਕਰ ਲਾ।
ਉਹ ਤੁਸੀਂ ਵੀ ਕਹਿ ਸਕਦੇ ਜੇ ਵੀ ਭਾਈ ਅਸੀਂ ਨਹੀਂ ਜਾਣ ਦੇਣੀ।
ਮੈਂ ਵੀ ਕਹਿ ਦੂੰਗਾ, ਕੋਈ ਗੱਲ ਨਹੀਂ।
ਆਹੋ।
ਚਾਹੇ ਤੇ ਕੁੜੀ ਆਪ ਆਉਂਦੀ, ਫਿਰ ਗੱਲ ਹੋਰ ਹੁੰਦੀ।
ਆਹੋ। ਉਹਨੂੰ ਕਿਹੜਾ ਮਨਾ ਕੀਤਾ ਵਾ? ਰਾਤ ਦਿਨ ਦਰਵਾਜ਼ੇ ਖੁੱਲੇ ਆ, ਆਪਣਾ ਜੀ ਨਹੀਂ ਕਰਦਾ ਉਹਨੂੰ ਤੇ ਇਹਨੂੰ ਧੂਈ ਜਾਓ ਉੱਥੇ ਬੁੱਢੇ ਬਾਰੇ।
ਮੇਰੀ ਗੱਲ ਸੁਣ, ਜਵਾਨ ਮੁੰਡਾ ਵਾ, ਸਮਝਦਾਰ ਆ, ਤੂੰ ਕੋਈ ਗੱਲ ਨਹੀਂ ਕਰਨੀ। ਤੂੰ ਕਿਸ ਤਰੀਕੇ ਨਾਲ ਕਹਿ ਵੀ ਮੈਂ ਵੀ 2 ਦਿਨ ਪੇਕੇ ਜਾਣਾ ਆਪਣੇ, ਠੀਕ ਆ? ਤੇ ਵੀ ਰੋਟੀ ਪਾਣੀ ਇੰਨਾ ਖਾਣਾ ਮਗਰੋਂ ਵੀ ਬੀਜੀ ਲਾ ਲੈਂਦੀ ਮਾੜੀ ਮੋਟੀ ਰੋਟੀ ਪਾਣੀ, ਉਹ ਆਪੇ ਕਰੀ ਜਾਊਗੀ, ਅਸੀਂ ਖਾ ਲਾਂਗੇ। ਹਾਂ, ਤਰੀਕੇ ਨਾਲ ਨਾ, ਢੰਗ ਨਾਲ ਗੱਲ ਕਰ ਲਾ।
ਆਹ ਗੱਲ ਵਧੀਆ ਈ ਓ।
ਹਾਂ, ਐਦਾਂ ਨਾ ਗੱਲ ਕਰੀ ਉਲਟੀ ਸਿੱਧੀ।
ਆਹ।
ਠੀਕ ਆ।
ਚੱਲ ਮੈਂ ਚਾਹ ਪਿਆ ਦਾਂ।
ਜਾ, ਮੈਂ ਪੱਠੇ ਪਾ ਲਾਂ।
ਪਾ ਲਓ, ਪਾ ਲਓ। ਇਹ ਵਾਸਤੇ ਤੇ ਨਾ ਕੋਈ ਨਵੇਂ ਤੋਂ ਨਵਾਂ ਹੀ ਜੱਬ ਆ। ਮੈਨੂੰ ਪਤਾ ਰੱਬ ਨੇ ਕਿਹੜੀ ਤਪਣੀ ਮਿੱਟੀ ਲਾਤੀ ਆ ਵੀ ਜਿਹੜੇ ਸਿਆਪੇ ਸਾਰੇ ਮੇਰੇ ਭਾ ਦੇ ਹੀ ਆ। ਹੱਦ ਹੋਈ ਆ।
ਗੱਲ ਹੈ ਨਾ, ਬੀਜੀ ਦੀ ਪੂਰੀ ਕੇਅਰ ਕਰਨ ਦੇ, ਗਰਮੀ ਬੜੀ ਹੈ, ਅਸੀਂ ਨਿਕਲ ਦਿੰਦੇ ਨੂੰ ਬਾਹਰ। ਤੇ ਦੂਜੀ ਗੱਲ, ਤੂੰ ਮੰਮੀ ਨੂੰ ਨਾਲ ਲੈ ਆਉਂਦਾ ਤੇ ਵਧੀਆ ਗੱਲ ਏ, ਠੀਕ ਆ? ਤੇ ਜੇ ਮਿਲਣ ਨੂੰ ਇੰਨਾ ਜੀ ਕਰਦਾ ਨਾ, ਅਸੀਂ ਕਿਸੇ ਦਿਨ ਆ ਜਾਂਗੇ। ਤੇ ਰਹੀ ਗੱਲ, ਤੇਰੀ ਮਾਮੀ ਨੇ ਜਾਣਾ ਵਾ ਪਿੰਡ 2-4 ਦਿਨ।
ਹਾਂਜੀ। ਹਾਂਜੀ।
ਤੇ ਸਾਡਾ ਵੀ ਔਖਾ ਜਾਣਾ ਰੋਟੀ ਪਾਣੀ ਦਾ, ਤੇ ਮੰਮੀ ਰੋਟੀ ਲਾ ਲੈਂਦੀ ਮਾੜੀ ਮੋਟੀ, ਨਾਲ ਮੈਂ ਕਰਾ ਦਿਆ ਕਰੂੰਗਾ ਥੋੜਾ ਬਹੁਤਾ।
ਪਤਾ ਕੀ ਆ, ਰਾਜਵੀਰ ਵੀ ਕਹਿਣ ਡਿਆ ਮੰਮੀ ਸਾਰੀਆਂ ਛੁੱਟੀਆਂ ਪੂਰੀਆਂ ਹੋ ਗਈਆਂ ਵਾ ਤੇ ਨਾਨਕੇ ਗਏ ਨਹੀਂ ਆ। ਤੇ ਮੈਂ ਕਿਹਾ ਚੱਲ ਪੁੱਤ ਅਸੀਂ ਵੀ 4 ਦਿਨ ਰਹਿਵਾਂਗੇ, ਸਾਨੂੰ ਬੜਾ ਆਸਰਾ ਵਾ। ਚੱਲ ਹੋਰ ਨਹੀਂ ਕੋਹ ਖਲੋ ਬੈਠਾ ਬੰਦਾ ਉੱਥੇ ਅੰਦਰ ਚਿਰ ਤੇ ਰੋਟੀ ਲਾ ਦਿੰਦਾ ਵਾ, ਮਾਂ ਪੁੱਤ ਰੋਣ ਚਣ ਕਰਦੇ ਰਹਿਣਗੇ 4 ਦਿਨ।
ਸਬਜ਼ੀ ਸੁਬਜ਼ੀ ਮੈਂ ਬਣਾ ਲਿਆ ਕਰਨੀ, ਇਹ ਆਂਦੀ ਮੈਂ ਜਾਣਾ 2 ਦਿਨ। ਜੀ ਤੇ ਸਾਰਿਆਂ ਦਾ ਕਰਦਾ ਵਾ।
ਚਲੋ ਕੋਈ ਗੱਲ ਨਹੀਂ,
ਹਾਂ, ਤੇ ਸਾਡਾ ਵੀ ਨੀ ਪੁੱਤ ਸਰਦਾ, ਜਾਣ ਨੂੰ ਕੋਈ ਨਹੀਂ।
ਹਾਂ ਅਸੀਂ ਜਵਾਬ ਦੇਣਾ ਸੀ, ਚੱਲ ਕੋਈ ਨਹੀਂ ਹੈ ਚੱਲ।
ਫਿਰ ਜਾਵਾਂ ਹੁਣ ਮੈਂ।
ਨਾ ਪਤਾ ਖਾ ਖੂ ਲਵੀਂ ਰਾਹ 'ਚ, ਚੁੱਪ ਕਰਕੇ ਲੈ ਜਾ।
ਉਹ ਨਹੀਂ ਨਹੀਂ ਨਾਨੀ ਜੀ ਰਹਿਣ ਦਿਓ। ਚਲੋ ਠੀਕ ਹੈ ਮਾਮਾ ਜੀ,
ਠੀਕ ਆ।
ਹਾਂ ਹਾਂ ਠੀਕ ਆ ਠੀਕ ਆ,
ਠੀਕ ਹੈ ਮੰਮੀ। ਚਲੋ ਠੀਕ ਹੈ ਨਾਨੀ ਜੀ,
ਚੱਲ।
ਚੰਗਾ ਜਿਉਂਦਾ ਰਹਿ, ਵੱਡੀ ਵੱਡੀ ਆਵੀਂ ਆ ਮੰਮੀ ਲੈ ਆਵੀਂ ਨਾਲ।
ਕੋਈ ਗੱਲ ਨਹੀਂ, ਜਾਂ ਮੈਂ ਕਿਸੇ ਦਿਨ ਮੰਮੀ ਨੂੰ ਲੈ ਕੇ ਆਉਂਗਾ। ਮੈਂ ਤੇ ਨਾ ਇਦਾਂ ਕਰੂੰਗਾ, ਮਾਮੀ ਨੇ ਤੇ ਹੁਣ ਆਪਣੇ ਉੱਥੇ ਚੱਲ ਜਾਣਾ ਵਾ ਪੇਕੇ, ਤੇ ਮੈਂ ਮੰਮੀ ਨੂੰ ਛੱਡ ਜੂੰਗਾ 2 ਦਿਨ।
ਹਾਂ ਹਾਂ, ਚੰਗਾ, ਵਧੀਆ ਵਧੀਆ, ਚੰਗਾ।
ਆਹੋ ਚਲੋ ਠੀਕ ਆ ਫਿਰ, ਹੈਂ ਜਾ ਕੇ ਕਰਦਾ ਫੋਨ।
ਹਾਂ ਚੰਗਾ ਪੁੱਤ ਚੰਗਾ। ਆ ਵੇਖਿਆ ਜੇ, ਇੰਨੇ ਦਿਨ ਹੋਏ ਮੈਂ ਮਾਲਸਾਂ ਕਰਨ ਦੀ, ਸੇਵਾ ਕਰਨ ਦੀ, ਕਿਤੇ ਇੰਨਾ ਨਹੀਂ ਸੁਣਿਆ ਥੁੜਿਆ ਵੀ ਚੱਲ ਮੈਂ ਇਹਨੂੰ ਦਵਾਂ ਇਹ ਸਬਜੀ ਸੁਬਜੀ ਲੱਲੇ ਪੈਸੇ, ਤੇ ਕਿੱਦਾਂ ਕੜਕਦਾ ਨੋਟ ਕੱਢ ਕੇ ਜੇਬ ਚੋਂ ਤੇ ਮੁੰਡੇ ਦੇ ਹੱਥ ਤੇ ਰੱਖਤਾ ਵਾ। ਹੈ ਇਹਨੇ ਤੇ ਘਰ ਜਾਣਨਾ ਹੀ ਓ, ਇੰਨਾ ਨਹੀਂ ਵੀ ਕਿਤੇ ਆਪਣੀ ਨੂੰਹ ਨੂੰ ਦੇ ਦਾਂ, ਆਪਣੇ ਪੋਤੇ ਨੂੰ ਦੇ ਦਾਂ, ਇਹ ਤੇ ਇਹਨਾਂ ਤੇ ਤੁਲੀ ਹੋਈ ਓ, ਇਹਨੇ ਬਣ ਨਹੀਂ ਦੇਣਾ ਘਰ ਦਾ ਕੁੱਖ।
ਪਤਾ ਨਹੀਂ ਮੈਂ ਵੀ ਸੋਚਦਾ ਕਈ ਵਾਰੀ ਵੀ ਕੁੜੀ ਨੇ ਪਤਾ ਨਹੀਂ ਕੀ ਇਹਦੇ ਸਿਰ 'ਚ ਧੂੜਿਆ ਵਾ।
ਚੱਲ ਬੰਦਾ ਦੇ ਦੇ, 100 ਦੇ ਦੇ, 200 ਦੇ ਦੇ, ਹੈਂ 500 ਦਾ ਇਕੱਠਾ ਹੀ। ਮੈਂ ਕੀ ਕਹਿ ਬੈਠੀ ਪਿਆਰ ਤੇ ਵੇਖ ਕਿੱਡੀ ਛੇਤੀ ਕੱਢ ਕੇ ਦਿੱਤਾ।
ਨਹੀਂ, ਇਹਨੂੰ ਇਹ ਨਹੀਂ ਪਤਾ ਝੋਨਾ ਲੱਗਣ ਡਿਆ, ਲਵਾਈਆਂ ਦੇਣੀਆਂ ਵਾ, ਹੈ ਤੇ ਆਏ ਤੇ ਉਹ ਸਕੀਮ ਨਾ ਵਾ ਪਿਲਸਣ ਨਾਲ ਸਕੀਮ ਤੇਰੀ ਸਹੀ ਹੈ।
ਆਹੋ ਲਓ ਸਾਰਾ ਮੈਂ ਲਾ ਲਈ ਸਕੀਮ, ਮੈਂ ਤੇ ਦਵਿੰਦਰ ਦੇ ਮੂੰਹ ਤੇ ਕਿਤੇ ਸ਼ੈਤਾਨ ਲਏ ਆ, ਦਵਿੰਦਰ ਨੂੰ ਕੌਣ ਚਾਰੇ, ਮੈਂ ਤੇ ਕਦੀ ਨਹੀਂ ਜਾਣ ਦਿੰਦੀ।
ਉਹਨੇ ਘੱਲਿਆ ਹੋਣਾ, ਪਰੌਣੇ ਨੇ ਘੱਲ ਪਰੌਣੇ ਨੇ ਘੱਲਿਆ ਹੋਣਾ।
ਆਹ ਮੁੰਡਾ ਹੁਣ ਕਿੱਦਾਂ ਦੀ ਗੱਲ ਕਰ ਗਿਆ ਜਾਂਦਾ ਜਾਂਦਾ, ਪ੍ਰਾਹੁਣੇ ਨੇ ਤੇ ਜਿਹੜਾ ਘੱਲਿਆ, ਮੁੰਡਾ ਕਿੱਦਾਂ ਦੀ ਗੱਲ ਕਰ ਗਿਆ ਜਾਂਦਾ ਜਾਂਦਾ। ਅਹੇ ਜੇ ਮਾਮੀ ਜੀ ਨੇ ਜਾਣਾ ਨਾ 4 ਦਿਨ ਰਹਿਣ ਤੇ ਮੈਂ ਮੰਮੀ ਨੂੰ ਛੱਡ ਜਾਣਾ, ਇਹਨਾਂ ਹੁਣ ਹੋਰ ਸਿਆਪਾ ਪਾ ਦੇਣਾ, ਮੈਂ ਦੱਸ ਕਿੱਥੇ ਜਾਣਾ ਸੀ, ਇਹੋ ਜਿਹੀ ਗਰਮੀ 'ਚ ਤੇ ਜਾਣ ਨੂੰ ਕਿਤੇ ਜੀ ਨਹੀਂ ਕਰਦਾ।
ਦਵਿੰਦਰ, ਗੱਲ ਪਿਲਸਣ ਤੇ ਆਉਂਦੀ ਸਾਰਿਆਂ ਦੀ ਸੂਈ ਉੱਥੇ ਹੀ ਆ ਵੀ ਪੁਲਸਣ ਪਿਲਸਣ।
ਉਹ ਪੈਲਸਨ ਦੀ ਗੱਲ ਛੱਡੋ, ਜਿਹੜੀ ਮੈਂ ਕਹਿਣ ਡਈ ਉਹ ਨਹੀਂ ਤੁਸੀਂ ਮੰਨਦੇ, ਹੁਣ ਅਸੀਂ ਕੀ ਕਰਨਾ ਵਾ?
ਕੋਈ ਨਹੀਂ ਕਰਨਾ, ਨਹੀਂ ਜਾਣਾ, ਨਾ ਹੀ ਮਿਲਾਉਣ ਜਾਣਾ, ਨਾ ਉਹ ਕਰਨ ਜਾਣਾ। ਸੁੱਖ ਵੀ ਆਉਣੀ ਵਾਲੀ ਹੈ।
ਉਹ ਨਹੀਂ ਗੱਲ, ਮੈਂ ਆਪਣੀ ਗੱਲ ਕਰਨ ਡਈ, ਤੁਹਾਡੇ ਵੀ ਨਾ ਬਸ ਦਿਮਾਗ 'ਚ ਉਹਨਾਂ ਦੀਆਂ ਗੱਲਾਂ ਖੇਡਦੀਆਂ ਕਰਿੰਦੀਆਂ।
ਚੰਗਾ।